ਕਹਿੰਦੇ ਜੀ, ਬਾਪ ਬੜਾ ਨਾ ਬਈਆ, ਸਬਸੇ ਬੜਾ ਰੁਪਈਆ। ਇਹ ਕਹਾਵਤ ਅੱਜ ਕੱਲ੍ਹ ਸਾਡੇ ਸਮਾਜ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਸੱਚ ਸਾਬਤ ਹੁੰਦੀ ਨਜ਼ਰ ਆ ਰਹੀ ਆ ਤੇ ਇਸੇ ਤਰ੍ਹਾਂ ਦੀ ਘਟਨਾ ਵਾਪਰੀ ਆ ਆ ਜਿੱਥੇ ਤੇਈ ਘੰਟੇ ਇੱਕ ਮੁੰਡੇ ਨੇ ਆਪਣੇ ਪਿਤਾ ਦੀ ਲਾਸ਼ ਨੂੰ ਅਗਨੀ ਨਹੀਂ ਦਿੱਤੀ, ਆਪਣੇ ਪਿਤਾ ਦੀ ਲਾਸ਼ ਦਾ ਸਸਕਾਰ ਨਹੀਂ ਕੀਤਾ। ਕਿਉਂ? ਕਿਉਂਕਿ ਉਹਦੇ ਪਿਤਾ ਨੇ ਜਿਹੜੀ ਜ਼ਮੀਨ ਜਾਇਦਾਦ ਸੀ ਨਾ ਥੋੜ੍ਹੀ ਜਿਹੀ ਉਹਦੇ ਕੋਲੇ, ਉਹਨੇ ਆਪਣੀ ਧੀ ਦੇ ਨਾਮ ਕਰਵਾ ਦਿੱਤੀ ਸੀ। ਅਸਲ 'ਚ ਹੋਇਆ ਕੀ? ਹੋਇਆ ਇਹ ਕਿ ਮੁੰਡਾ ਸੀਗਾ ਜਿਹੜਾ, ਉਹ ਆਪਣੇ ਪਿਤਾ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਦੀ ਸਾਂਭ ਸੰਭਾਲ ਨਹੀਂ ਕਰਦਾ ਸੀ। ਪਿਤਾ ਦੀ ਉਮਰ ਲਗਭਗ ਸੱਤਰ ਸਾਲ ਦੱਸੀ ਜਾ ਰਹੀ ਆ। ਤਾਂ ਜਿਹੜੀ ਉਹਦੀ ਧੀ ਸੀਗੀ, ਉਹ ਕਾਫੀ ਸੇਵਾ ਕਰਦੀ ਸੀ ਆਪਣੇ ਪਿਤਾ ਦੀ, ਆਪਣੇ ਪਿਤਾ ਦੇ ਕਹਿਣੇ ਵਿੱਚ ਸੀ। ਤਾਂ ਪਿਤਾ ਨੇ ਆਪਣੀ ਮਰਜ਼ੀ ਦੇ ਨਾਲ ਆਪਣੀ ਧੀ ਦੇ ਨਾਮ ਜਿਹੜੀ ਉਹਦੀ ਦੋ ਏਕੜ ਜ਼ਮੀਨ ਸੀ ਨਾ, ਆਪਣੀ ਧੀ ਦੇ ਨਾਂ ਕਰਾਤੀ। ਤਾਂ ਮੁੰਡਾ ਉਸ ਟਾਈਮ ਤੋਂ ਵੀ ਕਾਫੀ ਜ਼ਿਆਦਾ ਨਿਰਾਸ਼ ਹੋਇਆ, ਗੁੱਸੇ ਦੇ ਵਿੱਚ ਆਇਆ ਕਿ ਤੂੰ ਕਿਉਂ ਇਸ ਧੀ ਦੇ ਨਾਂ ਆਪਣੀ ਜ਼ਮੀਨ ਜਾਇਦਾਦ ਕੀਤੀ ਆ। ਪਿਤਾ ਸਿਆਣਾ ਸੀ, ਉਹ ਕਹਿੰਦਾ ਤੂੰ ਗਵਾ ਦੇਂਗਾ ਸਾਰੀ ਜ਼ਮੀਨ ਜਾਇਦਾਦ, ਆਖੇ ਤੂੰ ਲੱਗਦਾ ਨਹੀਂ, ਕੰਮ ਧੰਦਾ ਤੂੰ ਕੋਈ ਕਰਦਾ ਨਹੀਂ, ਤੇ ਮੈਂ ਆਪਣੀ ਧੀ ਨੂੰ ਇਹ ਜ਼ਮੀਨ ਜਾਇਦਾਦ ਦੇਣੀ ਆ। ਤਾਂ ਪਿਤਾ, ਵੈਸੇ ਤਾਂ ਆਪਣੇ ਸਮਾਜ ਵਿੱਚ ਐਵੇਂ ਹੁੰਦਾ ਨਹੀਂ, ਕਿਉਂਕਿ ਆਮ ਤੌਰ ਤੇ ਮਾਪੇ ਭਾਵੇਂ ਛਿੱਤਰ ਖਾਈ ਜਾਣ ਪੁੱਤਾਂ ਤੋਂ, ਪਰ ਉਹ ਧੀਆਂ ਉਹਨਾਂ ਨੂੰ ਜਿੰਨਾ ਮਰਜ਼ੀ ਸਾਂਭਦੀਆਂ ਹੋਣ, ਨਹੀਂ ਦਿੰਦੇ ਆਪਣੇ ਸਮਾਜ ਦੇ ਅੰਦਰ ਧੀਆਂ ਨੂੰ ਜ਼ਮੀਨ ਜਾਇਦਾਦ, ਬਹੁਤ ਘੱਟ ਹੀ ਦਿੰਦੇ ਆ। ਪਰ ਕਈ ਮਾਂ-ਬਾਪ ਹੁੰਦੇ ਵੀ ਆ ਸਿਆਣੇ, ਜਿਹੜੇ ਇਹ ਸੋਚਦੇ ਆ ਕਿ ਜਿਹੜਾ ਬੱਚਾ, ਚਾਹੇ ਉਹ ਧੀ ਹੋਵੇ ਚਾਹੇ ਪੁੱਤ ਹੋਵੇ, ਤੇ ਚਾਹੇ ਕੋਈ ਤੀਜੇ ਘਰੋਂ ਆ ਕੇ ਜਿਹੜਾ ਸਾਨੂੰ ਸਾਂਭੂਗਾ, ਅਸੀਂ ਉਸੇ ਨੂੰ ਹੀ ਆਪਣੀ ਜ਼ਮੀਨ ਜਾਇਦਾਦ ਦੇਵਾਂਗੇ। ਇਵੇਂ ਹੀ ਇਹ ਪਿਤਾ ਸੀ। ਤਾਂ ਜਦੋਂ ਪਿਤਾ ਦੀ ਸੱਤਰ ਸਾਲ ਤੋਂ ਸੱਤਰ ਸਾਲ ਦਾ ਪਿਤਾ ਹੋ ਗਿਆ, ਹੁਣ ਉਹਦੀ ਹਾਲਤ ਕਾਫੀ ਜ਼ਿਆਦਾ ਖਰਾਬ ਹੋ ਗਈ ਸੀ, ਧੀ ਸਾਂਭ ਰਹੀ ਸੀ, ਪਿਤਾ ਦੀ ਮੌਤ ਹੋ ਗਈ। ਤਾਂ ਪਿਤਾ ਦੀ ਮੌਤ ਹੋ ਗਈ ਤਾਂ ਸਾਰੇ ਰਿਸ਼ਤੇਦਾਰ, ਕਈ ਥਾਵਾਂ ਤੇ ਇਹ ਰਿਵਾਜ ਹੁੰਦਾ ਕਿ ਧੀ ਨੇ ਅਗਨੀ ਨਹੀਂ ਦੇਣੀ। ਜਿਵੇਂ ਆਪਣੇ ਪੰਜਾਬ ਦੇ ਵਿੱਚ ਤਾਂ ਗੁਰੂ ਗੁਰੂ ਨਾਨਕ ਦੇਵ ਜੀ ਨੇ ਜੋ ਕਿਹਾ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਇਸ ਕਰਕੇ ਹੁਣ ਕਈ ਥਾਵਾਂ ਤੇ ਜਿਹੜਾ ਧੀ ਤੇ ਪੁੱਤ ਦਾ ਕੋਈ ਫਰਕ ਨਹੀਂ ਕੀਤਾ ਜਾਂਦਾ। ਤੇ ਜੇਕਰ ਪਿਤਾ ਦੀ ਮੌਤ ਹੋ ਜਾਵੇ ਤਾਂ ਬਹੁਤ ਥਾਵਾਂ ਤੇ ਇਹ ਦੇਖਿਆ ਗਿਆ ਕਿ ਧੀਆਂ ਆਪਣੇ ਪਿਤਾ ਦੇ ਸਰੀਰ ਨੂੰ ਅਗਨੀ ਦਿੰਦੀਆਂ, ਆਪਣੇ ਮਾਂ-ਬਾਪ ਦੇ ਸਰੀਰ ਨੂੰ ਅਗਨੀ ਦਿੰਦੀਆਂ ਨਜ਼ਰ ਆਉਂਦੀਆਂ ਨੇ। ਪਰ ਕਈ ਥਾਵਾਂ ਤੇ ਇਹ ਰਿਵਾਜ ਹੀ ਹੁੰਦਾ। ਉੱਥੇ ਲੋਕ ਕਹਿੰਦੇ, ਇਹ ਘਟਨਾ ਮੱਧ ਪ੍ਰਦੇਸ਼ ਤੋਂ ਸਾਹਮਣੇ ਆਈ ਆ, ਤਾਂ ਉੱਥੇ ਲੋਕਾਂ ਨੇ ਉਹ ਮੁੰਡੇ ਨੂੰ, ਜਿਹਦਾ ਨਾਂ ਰਾਜੂ ਦੱਸਿਆ ਜਾ ਰਿਹਾ, ਕਾਫੀ ਸਮਝਾਇਆ ਕਿ ਤੂੰ ਹੀ ਅਗਨੀ ਦੇਣੀ ਆ ਆਪਣੇ ਪਿਤਾ ਨੂੰ, ਅਗਨੀ ਦੇ। ਤਾਂ ਉਹ ਕਹਿੰਦਾ, ਨਾ ਜੀ, ਮੇਰਾ ਪਿਤਾ ਕਿਹੜਾ ਮੇਰਾ ਬਣਿਆ, ਉਹਨੇ ਕਿਹੜਾ ਮੈਨੂੰ ਜ਼ਮੀਨ ਜਾਇਦਾਦ ਦਿੱਤੀ ਆ, ਆਪਦੀ ਧੀ ਨੂੰ ਦਿੱਤੀ ਆ, ਉਹਦੀ ਧੀ ਹੁਣ ਉਹਨੂੰ ਅਗਨੀ ਦੇਵੇ। ਪਰ ਰਿਸ਼ਤੇਦਾਰ ਵਾਰ-ਵਾਰ ਉਸੇ ਨੂੰ ਹੀ ਕਹਿ ਰਹੇ ਸੀ, ਉਸੇ ਨੂੰ ਹੀ ਮਨਾ ਰਹੇ ਸੀ। ਤੇਈ ਘੰਟੇ ਲੱਗ ਗਏ, ਪਰ ਉਹ ਮੁੰਡਾ ਨਹੀਂ ਮੰਨਿਆ। ਫੇਰ ਕੀ ਹੋਇਆ? ਫੇਰ ਪੁਲਿਸ ਆ ਗਈ, ਪੁਲਿਸ ਨੇ ਵੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਉਹ ਫੇਰ ਵੀ ਨਹੀਂ ਮੰਨਿਆ। ਫੇਰ ਭੈਣ ਕਹਿੰਦੀ ਕਿ ਚੱਲ ਕੋਈ ਗੱਲ ਨਹੀਂ, ਮੈਂ ਇੱਕ ਕਿੱਲਾ ਤੇਰੇ ਨਾਮ ਲਵਾ ਦੂੰਗੀ ਤੇ ਤੂੰ ਪਿਤਾ ਦੀ ਲਾਸ਼ ਨੂੰ ਅਗਨੀ ਤਾਂ ਦੇ। ਉਹਦੀ ਹਾਲਤ ਮੰਦੀ ਸੀ ਕੁੜੀ ਦੀ, ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ।
ਤਾਂ ਉਹ ਫੇਰ ਵੀ ਨਹੀਂ ਮੰਨਿਆ। ਉਹ ਕਹਿੰਦਾ, ਨਾ ਜੀ, ਮੈਨੂੰ ਤਾਂ ਲਿਖਤੀ ਸਬੂਤ ਦੇ, ਜੇਕਰ ਹੁਣ ਤੂੰ ਮੂੰਹ ਨਾਲ ਤਾਂ ਕਹਿ ਤਾ ਤੇ ਮੈਨੂੰ ਕਿਵੇਂ ਇਹ ਤੇ ਵਿਸ਼ਵਾਸ ਆਵੇ, ਤੂੰ ਹੋ ਸਕਦਾ ਕੱਲ੍ਹ ਨੂੰ ਮੁੱਕਰ ਜਾਵੇਂ। ਤਾਂ ਫੇਰ ਭਾਈ ਪਿਤਾ ਦੀ ਲਾਸ਼ ਤਾਂ ਘਰੇ ਪਈ ਸੀ, ਉਹਦਾ ਤਾਂ ਸਸਕਾਰ ਨਹੀਂ ਕੀਤਾ। ਪਹਿਲਾਂ ਕੁੜੀ ਨੇ ਮੁੰਡੇ ਦੇ ਨਾਂ ਅਸ਼ਟਾਮ ਕਰਾ ਕੇ ਦਿੱਤਾ ਕਿ ਆਹ ਲੈ, ਤੈਨੂੰ ਮੈਂ ਪੱਕਾ ਅਸ਼ਟਾਮ ਕਰਾ ਕੇ ਦਿੰਨੀ ਆ, ਇੱਕ ਕਿੱਲਾ ਜ਼ਮੀਨ ਦਾ ਮੈਂ ਤੇਰੇ ਨਾਂ ਲਵਾਉਂਗੀ ਤੇ ਤੂੰ ਪਿਤਾ ਦੀ ਜਿਹੜੀ ਦੇਹ ਆ ਉਹਨੂੰ ਅਗਨੀ ਦੇ। ਤਾਂ ਫੇਰ ਜਾ ਕੇ ਉਹ ਮੁੰਡਾ ਮੰਨਿਆ, ਫੇਰ ਜਾ ਕੇ ਉਹਨੇ ਆਪਣੇ ਪਿਤਾ ਦਾ ਸਸਕਾਰ ਕੀਤਾ। ਕਮਾਲ ਹੀ ਹੋਈ ਪਈ ਆ, ਰਿਸ਼ਤੇ ਜ਼ਮੀਨਾਂ ਜਾਇਦਾਦਾਂ ਦੇ ਹੋ ਗਏ, ਮਾਂ ਪਿਓ ਦੀ ਤਾਂ ਕੋਈ ਅਹਿਮੀਅਤ ਹੀ ਨਹੀਂ ਰਹੀ। ਜਿਹੜੇ ਮਾਂ ਬਾਪ ਨੇ ਤੁਹਾਨੂੰ ਜੰਮਿਆ ਜਾਇਆ, ਪਾਲਿਆ ਪੋਸਿਆ, ਵੱਡਾ ਕੀਤਾ, ਤੁਹਾਡੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾਈਆਂ, ਤੇ ਜਦੋਂ ਉਹਨਾਂ ਦਾ ਤੁਸੀਂ ਜਵਾਨ ਹੋ ਜਾਂਦੇ ਹੋ, ਆਪਣੇ ਆਪ ਵਿੱਚ ਹੋ ਜਾਂਦੇ ਹੋ, ਤਾਂ ਫਿਰ ਤੁਸੀਂ ਆਪਣੇ ਮਾਂ ਬਾਪ ਨੂੰ ਪੁੱਛਣੋਂ ਹਟ ਜਾਂਦੇ ਹੋ। ਤਾਂ ਫਿਰ ਜੇਕਰ ਮਾਂ ਬਾਪ ਇਹ ਸੋਚ ਕੇ ਕਿ ਜਿਹੜਾ ਧੀ ਪੁੱਤ, ਚਾਹੇ ਧੀ ਹੋਵੇ ਚਾਹੇ ਪੁੱਤ ਹੋਵੇ, ਸਾਨੂੰ ਸਾਂਭਦਾ, ਅਸੀਂ ਤਾਂ ਉਸੇ ਨਾਲ ਹੀ ਆਪਣੀ ਜ਼ਮੀਨ ਜਾਇਦਾਦ ਕਰਾਉਣੀ ਆ, ਤਾਂ ਫੇਰ ਤੁਹਾਨੂੰ ਗੁੱਸਾ ਆਉਂਦਾ ਕਿ ਅਸੀਂ ਸਾਂਭੀਏ ਚਾਹੇ ਹੁਣ ਆਪਦੇ ਮਾਂ-ਬਾਪ ਨੂੰ ਨਾ ਸਾਂਭੀਏ ਤੇ ਜ਼ਮੀਨ ਜਾਇਦਾਦ ਸਾਨੂੰ ਮਿਲਣੀ ਚਾਹੀਦੀ ਆ। ਤਾਂ ਕਮਾਲ ਦੀਆਂ ਇਹ ਜਿਹੜੀਆਂ ਹੈਗੀਆਂ ਘਟਨਾਵਾਂ ਨੇ ਸਾਡੇ ਸਮਾਜ ਅੰਦਰੋਂ ਸਾਹਮਣੇ ਆਉਂਦੀਆਂ। ਨਹੀਂ ਤਾਂ ਅਗਲਾ ਕਹਿੰਦਾ ਭਾਈ ਜਦੋਂ ਕਿਸੇ ਦੀ ਮੌਤ ਹੀ ਹੋ ਗਈ ਤਾਂ ਉਦੋਂ ਤਾਂ ਘੱਟੋ ਘੱਟ ਲੋਕਾਂ ਨੂੰ ਅਸੀਂ ਜਲੂਸ ਨਾ ਦਿਖਾਈਏ, ਉਦੋਂ ਤਾਂ ਨਾ ਜਲੂਸ ਕੱਢੀਏ ਆਪਣੇ ਘਰ ਦਾ। ਪਰ ਅੱਜ ਕੱਲ੍ਹ ਤਾਂ ਪਤਾ ਨਹੀਂ ਕਿਹੋ ਜਿਹਾ ਮਾਹੌਲ ਹੋ ਗਿਆ ਕਿ ਭਾਵੇਂ ਸਾਡੀਆਂ ਖਬਰਾਂ ਲੱਗ ਜਾਣ, ਭਾਵੇਂ ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਹੋ ਜਾਣ, ਪਰ ਅਸੀਂ ਆਪਦੀ ਜਿੱਦ ਤੇ ਅੜੇ ਰਹਿੰਦੇ ਹਾਂ। ਤੇ ਉਹ ਮੁੰਡੇ ਨੇ ਵੀ ਇਵੇਂ ਹੀ ਕੀਤਾ। ਬੇਹੱਦ ਦਰਦਨਾਕ ਘਟਨਾ ਕਹੀ ਜਾ ਸਕਦੀ ਆ, ਪਰ ਮਾਂ ਪਿਓ ਨੂੰ ਵੀ ਇੱਕ ਸਟੈਂਡ ਜ਼ਰੂਰ ਰੱਖਣਾ ਚਾਹੀਦਾ ਕਿ ਪਹਿਲੀ ਗੱਲ ਤਾਂ ਉਹਨਾਂ ਨੂੰ ਜਿਹੜੀ ਉਹ ਆਪ ਕਮਾਈ ਕਰਦੇ ਨੇ, ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ ਤੇ ਉਹਨਾਂ ਨੂੰ ਬੱਚਿਆਂ ਨੂੰ ਇਹੀ ਕਹਿਣਾ ਚਾਹੀਦਾ ਵੀ ਤੁਸੀਂ ਆਪਦੀ ਜ਼ਿੰਮੇਵਾਰੀ ਆਪ ਚੁੱਕੋ, ਅਸੀਂ ਤੁਹਾਡੇ ਵਾਸਤੇ ਜ਼ਮੀਨ ਜਾਇਦਾਦਾਂ ਨਹੀਂ ਬਣਾਉਣੀਆਂ। ਸਾਡੇ ਸਮਾਜ ਅੰਦਰ ਕੀ ਹੁੰਦਾ, ਮਾਂ ਪਿਓ ਆਪ ਤਾਂ ਚੰਗੀ ਜ਼ਿੰਦਗੀ ਜਿਉਂਦਾ ਨਹੀਂ, ਸਾਰੀ ਜ਼ਿੰਦਗੀ ਜੋੜਦਾ ਰਹਿੰਦਾ, ਜੋੜਦਾ ਰਹਿੰਦਾ, ਜੋੜਦਾ ਰਹਿੰਦਾ, ਤੇ ਜਦੋਂ ਉਹਨਾਂ ਦਾ ਬੁਢਾਪਾ ਆਉਂਦਾ ਤੇ ਨਾ ਕੋਈ ਨੂੰਹ ਸਾਂਭਦੀ ਹੈ ਤੇ ਨਾ ਕੋਈ ਪੁੱਤ ਸਾਂਭਦਾ, ਤੇ ਕਈ ਥਾਵਾਂ ਤੇ ਤਾਂ ਧੀਆਂ ਵੀ ਨਹੀਂ ਸਾਂਭਦੀਆਂ ਮਾਪਿਆਂ ਨੂੰ। ਇਹ ਨੀਗਾ ਵੀ ਹਰ ਥਾਂ ਧੀਆਂ ਸਾਂਭਦੀਆਂ ਹੀ ਸਾਂਭਦੀਆਂ, ਕਈ ਥਾਵਾਂ ਤੇ ਧੀਆਂ ਵੀ ਮਾਪਿਆਂ ਨੂੰ ਨਹੀਂ ਸਾਂਭਦੀਆਂ ਤੇ ਮਾਪੇ ਰੁਲਦੇ ਰਹਿੰਦੇ ਆ ਵਿਚਾਰੇ। ਕਈ ਵਾਰੀ ਤਾਂ ਉਹਨਾਂ ਨੂੰ ਘਰੋਂ ਵੀ ਕੱਢ ਦਿੱਤਾ ਜਾਂਦਾ। ਇਸ ਕਰਕੇ ਮਾਪਿਆਂ ਨੂੰ ਚਾਹੀਦਾ ਪੜ੍ਹਾਉਣ ਲਿਖਾਉਣ ਆਪਣੇ ਬੱਚਿਆਂ ਨੂੰ ਤੇ ਉਹਨਾਂ ਨੂੰ ਕਹੋ ਵੀ ਹੁਣ ਆਪਣੇ ਪੈਰਾਂ ਸਿਰ ਆਪ ਖੜ੍ਹੇ ਹੋ ਤੇ ਆਪਦੀ ਕਮਾਈ ਆਪ ਕਰੋ, ਜਿਹੜਾ ਸਾਡਾ ਹੈ ਨਾ, ਸਾਡੀ ਕਮਾਈ ਅਸੀਂ ਆਪ ਰੱਖਣੀ ਆ। ਤੇ ਦੂਜੀ ਗੱਲ, ਜੇਕਰ ਉਹਨਾਂ ਦਾ ਕੋਈ ਵੀ ਧੀ ਜਾਂ ਪੁੱਤ ਉਹਨਾਂ ਨੂੰ ਸਾਂਭਦਾ ਤਾਂ ਠੀਕ ਆ, ਜਿਹੜਾ ਸਾਂਭਦਾ ਉਹਨਾਂ ਨੂੰ ਆਪਣੀ ਜ਼ਮੀਨ ਜਾਇਦਾਦ ਦੇਣ, ਜਿਹੜਾ ਨਹੀਂ ਸਾਂਭਦਾ ਤੇ ਨਾ ਦੇਣ। ਤੇ ਜੇਕਰ ਦੋਨੇ ਹੀ ਨਹੀਂ ਸਾਂਭਦੇ, ਕੋਈ ਤੀਜਾ ਵਿਅਕਤੀ ਆ ਕੇ, ਬਾਹਰ ਦਾ ਕੋਈ ਵਿਅਕਤੀ ਆ ਕੇ ਉਹਨਾਂ ਨੂੰ ਸਾਂਭਦਾ, ਤਾਂ ਉਹਨਾਂ ਨੂੰ ਚਾਹੀਦਾ ਆਪਣੀ ਜ਼ਮੀਨ ਜਾਇਦਾਦ ਫਿਰ ਉਸੇ ਨੂੰ ਹੀ ਦੇਣ ਜਿਹੜਾ ਉਹਨਾਂ ਦੀ ਪੁੱਛਗਿੱਛ ਕਰਦਾ। ਸਾਡੇ ਇੱਥੇ ਇੱਕ ਬਜ਼ੁਰਗ ਬਾਪੂ ਬੜਾ ਮਸ਼ਹੂਰ ਸਾਡੇ ਏਰੀਏ ਦੇ ਵਿੱਚ, ਉਹਦੇ ਪੁੱਤ ਉਹਦੇ ਪੁੱਤ ਵੀ ਉਹਨੂੰ ਛੱਡ ਕੇ ਉੱਠ ਗਏ, ਉਹਦੇ ਘਰ ਵਾਲੀ ਵੀ ਉਹਨੂੰ ਛੱਡ ਕੇ ਉੱਠ ਗਈ, ਉਹਨੂੰ ਸਾਂਭਿਆ ਨਹੀਂ। ਇੱਕ ਹੋਰ ਮੁੰਡਾ ਜਿਹੜਾ ਛੋਟਾ ਜਿਹਾ ਉਹਦੀ ਦੁਕਾਨ ਤੇ ਕੰਮ ਕਰਦਾ ਸੀ, ਉਹੀ ਉਹਨੂੰ ਬਾਪੂ ਨੂੰ ਸਾਂਭਦਾ ਰਿਹਾ, ਉਹਦੀ ਸੇਵਾ ਕਰਦਾ ਰਿਹਾ। ਵਿਚਾਰਾ ਹੈ ਤਾਂ ਵਰਕਰ ਸੀ ਮੁੰਡਾ, ਉਹਦੀ ਦੁਕਾਨ ਤੇ ਕੰਮ ਕਰਦਾ ਸੀ, ਪਰ ਮੁੰਡੇ ਦਾ ਬਾਪੂ ਦੇ ਨਾਲ ਇੰਨਾ ਜ਼ਿਆਦਾ ਪਿਆ- ਪਿਆਰ ਪੈ ਗਿਆ ਕਿ ਬਾਪੂ ਬਿਮਾਰ ਹੋ ਗਿਆ। ਜਦੋਂ ਬਾਪੂ ਬਜ਼ੁਰਗ ਬਿਮਾਰ ਹੋ ਗਿਆ ਤਾਂ ਉਹ ਮੁੰਡਾ, ਉਹਨੂੰ ਤਾਂ ਕੋਈ ਆਸ ਵੀ ਨਹੀਂ ਸੀ ਕਿ ਇਹ ਬਜ਼ੁਰਗ ਮੈਨੂੰ ਆਪਣੀ ਜ਼ਮੀਨ ਜਾਇਦਾਦ ਦੇਊਗਾ, ਪਰ ਉਹ ਮੁੰਡਾ ਉਹਦੀ ਬਾਪੂ ਦੀ ਸੇਵਾ ਕਰਦਾ ਰਿਹਾ, ਉਹਨੂੰ ਸਾਂਭਦਾ ਰਿਹਾ। ਤਾਂ ਬਾਪੂ ਨੇ ਆਪਦੇ ਆਖਰੀ ਵਕਤ ਸਾਰੀ ਜ਼ਮੀਨ ਜਾਇਦਾਦ, ਘਰ ਉਹ ਮੁੰਡੇ ਦੇ ਨਾਂ ਕਰਤਾ। ਤੇ ਬਾਅਦ ਵਿੱਚ ਜਦੋਂ ਬਾਪੂ ਦੀ ਮੌਤ ਹੋ ਗਈ, ਉਹਦੀ ਪਤਨੀ, ਉਹਦੇ ਬੱਚੇ ਆ ਕੇ ਦਾਅਵਾ ਕਰਨ ਲੱਗੇ, ਪਰ ਬਾਪੂ ਪਹਿਲਾਂ ਹੀ ਉਸ ਮੁੰਡੇ ਦੇ ਨਾਂ ਰਜਿਸਟਰੀ ਕਰਵਾ ਗਿਆ ਸੀ ਕਿ ਮੈਨੂੰ ਸਾਂਭਿਆ ਤਾਂ ਇਹਨੇ ਆ, ਉਦੋਂ ਤੁਸੀਂ ਮੈਨੂੰ ਛੱਡ ਕੇ ਭੱਜ ਗਏ, ਮੈਨੂੰ ਕਿਸੇ ਨੇ ਨਹੀਂ ਸਾਂਭਿਆ, ਤੇ ਹੁਣ ਮੇਰੀ ਜ਼ਮੀਨ ਜਾਇਦਾਦ ਦਾ ਵਾਰਸ ਵੀ ਇਹ ਇਹੀ ਹੋਊਗਾ। ਤਾਂ ਮਾਂ ਪਿਓ ਨੂੰ ਵੀ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ ਤਾਂ ਕਿ ਧੀਆਂ ਪੁੱਤਾਂ ਨੂੰ ਵੀ ਹੋਵੇ ਵੀ ਅਸੀਂ ਜੇ ਕੁਛ ਇਹਨਾਂ ਤੋਂ ਲੈਣਾ ਤਾਂ ਇਹਨਾਂ ਦੀ ਕਦਰ ਕਰੀ- ਕਰੀਏ। ਪਰ ਹੈਰਾਨ ਹੈਰਾਨੀ ਦੀ ਗੱਲ ਹੈਗੀ ਆ ਕਿ ਮਾਂ ਪਿਓ ਦੇ ਮੌਤ ਤੇ ਵੀ ਜੇਕਰ ਇਹੋ ਜਿਹਾ ਕੁਝ ਹੁੰਦਾ, ਬੱਚੇ ਉਹਨਾਂ ਦੀ ਦੇਹ ਨੂੰ ਵੀ ਅਗਨੀ ਨਹੀਂ ਦਿੰਦੇ, ਤਾਂ ਕਿੰਨੀ ਸ਼ਰਮਨਾਕ ਗੱਲ ਆ ਸਾਡੇ ਸਮਾਜ ਵਾਸਤੇ।